Mansa ਦਲਿਤ ਕਾਂਡ 'ਚ ਪੀੜਤ ਪਰਿਵਾਰ ਤੇ ਸੰਘਰਸ਼ ਕਮੇਟੀ ਦਾ ਪ੍ਰਸ਼ਾਸਨ ਦੇ ਨਾਲ ਸਮਝੌਤਾ ਹੋ ਚੁੱਕਿਆ। ਹੁਣ ਪਰਿਵਾਰ ਪੋਸਟਮਾਰਟਮ ਲਈ ਤਿਆਰ ਆ ਤੇ ਅੱਜ ਅੰਤਿਮ ਸੰਸਕਾਰ ਕੀਤਾ ਜਾਏਗਾ। ਸਾਡੇ ਨਾਲ ਇਸ ਪਰਿਵਾਰ 'ਚੋਂ ਸੁਖਚੈਨ ਸਿੰਘ ਪਾਲੀ ਦੇ ਮਾਤਾ ਕਰਮਜੀਤ ਕੌਰ ਨੇ, ਉਹਨਾਂ ਦੇ ਪਿਤਾ ਰੇਸ਼ਮ ਸਿੰਘ ਨੇ ਤੇ ਸੰਘਰਸ਼ ਕਮੇਟੀ ਦੇ ਆਗੂ ਭਗਵੰਤ ਸਿੰਘ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ ਕਿ ਕੀ ਸਮਝੌਤਾ ਹੋਇਆ, ਹੁਣ ਸਰਕਾਰ ਨੇ ਕੀ ਭਰੋਸਾ ਦਿੱਤਾ ਕਿ ਤੁਸੀਂ ਪੋਸਟਮਾਰਟਮ ਕਰਾਉਣ ਲਈ ਮੰਨੇ ਹੋ।
ਸਰਕਾਰ ਸਾਨੂੰ ਕਹਿੰਦੇ ਵੀ 10 ਲੱਖ ਰੁਪਈਆ ਤੁਹਾਨੂੰ ਮੁਆਵਜ਼ਾ ਦੇਵਾਂਗੇ ਜੀ, ਤੁਹਾਡੇ ਬੱਚੇ ਨੂੰ ਨੌਕਰੀ ਦੇਵਾਂਗੇ। ਪਰ ਅਸੀਂ ਇਹੀ ਕਹਿੰਦੇ ਹਾਂ, ਸਾਨੂੰ ਭਰੋਸਾ ਦੇਣ ਕੋਈ ਵੀ ਨੌਕਰੀ ਦੇਣਗੇ ਜਾਂ ਨਹੀਂ ਦੇਣਗੇ। ਤੇ ਹੁਣ ਕੀ ਪਤਾ ਸਾਨੂੰ ਕਹਿ ਦੇਣ ਵੀ ਹੁਣ ਨੌਕਰੀ ਦੇ ਦਾਂਗੇ, ਕੱਲ੍ਹ ਨੂੰ ਸਾਡਾ ਬੱਚਾ ਐਂ ਤੁਰਿਆ ਫਿਰੇ, ਅਸੀਂ ਕੁਛ ਕਮਾਉਣ ਜੋਗੇ ਵੀ ਰਹੇ। ਤੇ ਪਰ ਅਸੀਂ ਇਹ ਗੱਲ ਕਹਿੰਦੇ ਵੀ ਜ਼ੁਲਮ ਹੋਇਆ ਜਿੰਦਾ ਹੋਇਆਗਾ, ਪਰ ਹੋਇਆ ਜ਼ੁਲਮ ਸਾਡੇ ਗਰੀਬ ਜਾਤੀ ਕਰਕੇ ਹੋਇਆਗਾ, ਜੋ ਕਹਿੰਦੀ ਚੂੜੇ ਆ ਫਲਾਨਾ ਤੇ ਕੜਾ ਇਕੜਾ, ਇਹਦਾ ਕਰਕੇ ਹੋਇਆਗਾ ਜ਼ੁਲਮ ਜੋ ਸਾਡੇ ਨਾਲ ਹੋਇਆ, ਗਰੀਬ ਸੀਗੇ ਤਾਂ ਹੋਇਆਗਾ ਸਾਡੇ।
ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਜਾਤੀਵਾਦੀ ਮਾਮਲਾ ਨਹੀਂ ਹੈਗਾ, ਕੋਈ ਜਾਤ ਵਾਲਾ ਐਂਗਲ ਨਹੀਂ, ਸਿਰਫ mafia ਦੀ ਲੜਾਈ ਸੀ। ਤੁਹਾਡਾ ਬੇਟਾ ਵੀ ਗੁੰਡਾਗਰਦੀ ਕਰਦਾ ਸੀ, ਉਹ ਵੀ ਗੁੰਡਾਗਰਦੀ ਕਰਦੇ ਸੀ, ਗੁੰਡਿਆਂ ਦੀ ਲੜਾਈ ਸੀ, ਜਾਤੀਵਾਦੀ ਮਾਮਲਾ ਨਹੀਂ ਹੈਗਾ। ਤੁਹਾਨੂੰ ਲੱਗਦਾ ਹੈ ਇਹ?
ਕਹਿੰਦੇ ਨੀ ਜੀ ਚੂੜੇ। ਕੱਲ ਪੱਤਰਕਾਰਾਂ ਨੂੰ ਪੁੱਛ ਕੇ ਦੇਖ ਲਓ ਤੁਸੀਂ, ਕੱਲ ਤੁਹਾਡੇ ਪੱਤਰਕਾਰ ਵੀ ਗਏ ਸੀਗੇ, ਉਹਨਾਂ ਨੂੰ ਗਾਲਾਂ ਕੱਢੀਆਂ ਗੁੰਡਿਆਂ ਨੇ। ਕੋਈ ਅਸੀਂ ਨਹੀਂ ਕਹਿੰਦੇ ਹੈਗੇ, ਤੁਹਾਡੇ ਪੱਤਰਕਾਰਾਂ ਨੂੰ ਗੁੰਡਿਆਂ ਨੇ ਗਾਲਾਂ ਕੱਢੀਆਂ ਉੱਥੇ ਕੱਢੀ।
ਕੀ ਕਹਿੰਦੇ ਸੀ ਉਹ? ਕੀ ਕਹਿੰਦੇ ਤੁਹਾਨੂੰ, ਕੀ ਕਹਿੰਦੇ ਸੀਗੇ ਉਹ? ਕੀ ਇਹੋ ਜਿਹਾ ਹੁੰਦਾ ਸੀਗਾ ਜਿਹਦੇ ਕਰਕੇ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਸੀ?
ਕੌਣ ਜੀ?
ਉਹ ਜਿਨ੍ਹਾਂ ਨੇ ਇਹ ਕੀਤਾਗਾ।
ਇਹ ਢੇੜ ਕਹਿੰਦੇ ਉਹੀ ਸੱਤੇ ਚੜਾ ਰੱਖੇ ਨੇ, ਕੀ ਗੱਲ ਆ, ਕਿੱਡੀ ਕਿੱਡੀ ਕੁ ਵੱਡੀ ਗੱਲ ਆ, ਕਿੱਡਾ ਕਤਲ ਹੋਇਆ ਕਹਿੰਦੇ। ਇਹ ਨਾ ਇਹੀ ਗੱਲ ਆਖੀ ਆ ਵੀ ਉਹਨੂੰ ਢੇਡਾਂ ਸਿਰ ਤੇ ਚੜਾਈ ਜਾਂਦੇ ਹੋ, ਕਿੱਡੀ ਕੁ ਵੱਡੀ ਗੱਲ ਆ, ਕਿਉਂ ਚੜਾਏ ਨਾ, ਕਿਉਂ ਪੱਤਰਕਾਰਾਂ ਦੀ ਕੀ ਗੱਲ ਆ ਇੱਥੇ ਆਉਣ ਦੀ? ਬਸ ਸਾਨੂੰ ਆਹੀ ਗੱਲ ਆਖੀ ਉਹਨਾਂ ਨੇ। ਤੇ ਬਾਕੀ ਰਹਿੰਦਾ ਜਿਹੜਾ ਹੱਥ ਆ ਵੀ ਇਹ ਹੈਪੀ ਦਾ ਗਾ ਇਸ ਕੰਮ ਦੇ ਵਿੱਚ। ਹੈਪੀ ਨੇ ਬੰਦੇ ਤੋਰ ਕੇ ਗੁੰਡੇ ਭੇਜੇ ਆਪਦੇ, ਦੋਸ਼ੀਆਂ ਦੇ ਘਰੋਂ ਹੈਪੀ ਦੀ ਗੱਡੀ ਮਿਲੀ ਆ ਤੇ ਉਹਦੇ ਨੱਥ ਪਾਈ ਜਾਵੇ।
ਮਾਤਾ ਜੀ, ਤੁਹਾਨੂੰ ਕੀ ਲੱਗਦਾਗਾ, ਬਾਰ-ਬਾਰ ਇਹ ਗੱਲ ਉੱਠ ਰਹੀ ਹੈ ਕਿ ਇਹ ਜਾਤੀਵਾਦੀ ਮਾਮਲਾ ਨਹੀਂ ਹੈਗਾ, ਇਹ ਸਿਰਫ ਆਪਸੀ ਲੜਾਈ ਸੀ, ਆਪਸੀ ਨਿੱਜੀ ਰੰਜਿਸ਼ ਸੀ, ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਸੀ?
ਹਾਂਜੀ, ਹੁੰਦੀ ਸੀ।
ਕੀ ਕਹਿੰਦੇ ਸੀ ਉਹ?
ਉਹ ਜਦੋਂ ਵੀ ਕਹਿੰਦਾ ਸੀ ਮੇਰੇ ਬੇਟੇ ਨੂੰ ਇਹੀ ਕਹਿੰਦਾ ਸੀ ਵੀ ਚੂੜਾ ਤੈਨੂੰ ਮਾਰੂੰਗਾ। ਇਹਦੇ ਸੁਖਪਾਲੀ ਦੇ ਪਾਪੇ ਨੂੰ ਵੀ ਧਮਕੀਆਂ ਦਿੰਦਾ ਸੀ। ਜਦੋਂ ਉਧਰ ਕੰਮ ਤੇ ਜਾਂਦਾ, ਖੇਤ ਜਾਂਦਾ, ਕਹਿੰਦਾ ਤੇਰੇ ਬੇਟੇ ਨੂੰ ਮਾਰੂੰਗਾ ਮੈਂ, ਮਾਰ ਛੱਡਦਾ ਨਹੀਂ, ਕੰਗ ਵੀ ਨਹੀਂ ਦਿੰਦਾ ਉਹਦਾ, ਧਮਕੀਆਂ ਦਿੰਦਾ ਸੀ। ਬਾਅਦ 'ਚ ਵੀ ਉਹਨਾਂ ਨੇ ਜਦੋਂ 3 ਦਿਨ ਗ੍ਰਿਫਤਾਰ ਨਹੀਂ ਹੋਏ, ਉਹ ਕਹਿੰਦੇ ਇੱਕ ਨੂੰ ਇੱਕ ਦਾ ਕਤਲ ਹੋਰ ਕਰਕੇ ਅਸੀਂ ਫੇਰ ਗ੍ਰਿਫਤਾਰ ਹੋਵਾਂਗੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸਾਰਾ ਪਰਿਵਾਰ ਬਾਦਲ ਪਰਿਵਾਰ ਦਾ ਹੱਥ ਵਿੱਚ। ਇਸੇ ਕਰਕੇ ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ, ਸਾਨੂੰ ਸਾਡਾ ਬੇਟਾ ਭਾਲਣ ਨਹੀਂ ਦਿੱਤਾ। ਜਦੋਂ 8 ਵਜੇ ਗੈਪ ਹੋ ਗਿਆ, ਉਸ ਟਾਈਮ ਅਸੀਂ ਭਾਲਣ ਲੱਗ ਗਏ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਸਾਨੂੰ ਅੰਦਰ ਨਹੀਂ ਵੜਨ ਦਿੱਤਾ, ਦੇਖਣ ਵੀ ਨਹੀਂ ਦਿੱਤਾ। ਕਿਉਂਕਿ ਜੇ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਕਿੱਥੇ ਕਿੱਥੇ ਲੈ ਜਾਂਦੇ ਨੇਗੇ, ਅਸੀਂ ਵੀ ਆਪਦੇ ਜਵਾਕਾਂ ਨੂੰ ਇਕੱਠੇ ਕਰ ਲੈਂਦੇ, ਵਿਹੜੇ ਦੇ ਨੂੰ ਭਾਲ ਲੈਂਦੇ। ਸਾਨੂੰ ਕੋਈ ਪਤਾ ਨਹੀਂ ਲੱਗਿਆ ਵੀ ਕਿੱਥੇ ਲੈ ਗਏ ਉਹਨੂੰ। ਸਾਡੀ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ। ਦੋ ਬੰਦੇ ਆਏ, ਸਾਨੂੰ ਖਿੱਚ ਕੇ ਬਾਹਰ ਕਰਤਾ, ਕਹਿੰਦੇ ਤੁਸੀਂ ਬਾਹਰ ਵਗ ਜਾਓ, ਵੱਡੇ ਅਫਸਰ ਆਉਣਗੇ। ਜਿਹੜਾ ਹੈਪੀ ਠੇਕੇਦਾਰ ਆ ਜੀ, ਗ੍ਰਿਫਤਾਰ ਹੋਣਾ ਚਾਹੀਦਾ। ਕੱਲ ਨੂੰ ਕਿਸੇ ਬੱਚੇ ਦਾ ਹੋਰ ਨਿਸ਼ਕਾਨ ਨਾ ਹੋ ਜੇ ਮੇਰੇ ਬੇਟੇ ਵਾਂਗੂ।
ਉਹਦੀ ਜਦੋਂ ਗੱਡੀ ਦੇ ਦੋਸ਼ੀਆਂ ਦੇ ਘਰੋਂ ਜਦੋਂ ਗੱਡੀ ਮਿਲੀ ਹੈ, ਸਾਰਾ ਉਸ ਦਾ ਕਾਰਨ ਆ, ਉਸੇ ਦੀ ਸ਼ਰਾਬ ਵੇਚਦੇ ਸੀ, ਉਹੀ ਗੁੰਡਾਗਰਦੀ ਕਰਾਉਂਦਾ ਸੀ ਜੀ। ਜੇ ਇਹਨਾਂ ਨੂੰ ਜਿਹੜਾ SHO ਹੈਗਾ ਚੰਨਣ ਸਿੰਘ ਕੋਟ ਧਰਮੂ ਆ, ਵੱਡਾ ਅਫਸਰ ਆ, ਉਸ ਨੂੰ ਉਸ ਬੰਦੇ ਨੂੰ ਜੀ 5 ਲੱਖ ਰੁਪਇਆ ਦਿੱਤਾ ਗਿਆ। ਉਸਨੇ ਕੋਈ ਗੱਲ ਨਹੀਂ ਸਾਡੀ ਸੁਣੀ ਹੈਗੀ। ਅਸੀਂ 3 ਦਿਨ, 3 ਦਿਨ ਸਾਡੇ ਬੱਚੇ ਦੀ ਲੱਤ ਵੀ ਦਿੱਤੀ ਨਹੀਂ ਹੈਗੀ, ਦਿੱਤੀ ਨਹੀਂ।
ਭਗਵੰਤ ਸਿੰਘ ਸਾਡੇ ਨਾਲ ਨੇ, ਸੰਘਰਸ਼ ਕਮੇਟੀ ਦੇ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਗਵੰਤ ਜੀ, ਕੰਪਰੋਮਾਈਜ਼ ਹੁਣ ਕੀ ਹੋਇਆਗਾ?
ਮੈਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ। ਸੰਘਰਸ਼ ਕਮੇਟੀ ਇਹਨਾਂ ਦੇ ਪਿੰਡ ਦੀ ਬਣੀ ਹੈ, ਅਸੀਂ ਇਹਨਾਂ ਦੀ ਸਪੋਰਟ ਕਰਦੇ ਹਾਂ। ਪ੍ਰਸ਼ਾਸਨ ਨਾਲ ਜਿਹੜਾ ਬਲਕਿ ਐਗਰੀਮੈਂਟ ਹੋਇਆ ਹੈਗਾ, ਉਹ ਇਹ ਹੋਇਆ ਵੀ ਬਲਕਿ 5.5 ਲੱਖ ਦਾ ਚੈੱਕ ਇਹ ਅੱਜ ਦੇਣਗੇ, 2.5 ਲੱਖ ਰੁਪਈਆ ਭੋਗ ਤੇ ਦੇਣਗੇ। ਬਾਕੀ ਦੀ ਜਿਹੜੀ ਰਕਮ ਹੈ ਉਹ ਜਦੋਂ ਚਲਾਨ ਪੇਸ਼ ਹੋਇਆ 30 ਦਿਨਾਂ ਦੇ ਅੰਦਰ ਅੰਦਰ ਉਦੋਂ ਦੇਣੀ ਹੈ ਇਹਨਾਂ ਨੇ। ਔਰ ਦੂਸਰਾ ਵੀ ਮਤਲਬ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਮਾਮਲਾ, ਉਹ ਕਹਿੰਦੇ ਵੀ ਅਸੀਂ 4 ਦੋਸ਼ੀ ਗ੍ਰਿਫਤਾਰ ਕਰ ਲਏ ਨੇ, ਬਾਕੀ ਦੇ ਰਹਿੰਦੇ ਵੀ ਜਲਦੀ ਗ੍ਰਿਫਤਾਰ ਕਰ ਲੈ ਜਾਣਗੇ। ਤੇ ਲੜਕੇ ਲਈ ਨੌਕਰੀ ਲਈ ਸਿਫਾਰਿਸ਼ ਤੇ ਮਾਲੀ ਮਦਦ ਹੋਰ ਸਰਕਾਰ ਕੀ ਦੇ ਸਕਦੀ ਹੈ।
ਹੁਣ ਤੁਸੀਂ ਪੋਸਟਮਾਰਟਮ ਕਰਵਾਉਣ ਜਾ ਰਹੇ ਹੋ, ਅੱਜ ਅੰਤਿਮ ਸੰਸਕਾਰ ਹੋਏਗਾ?
ਹਾਂਜੀ, ਪੋਸਟਮਾਰਟਮ ਮਤਲਬ ਕਿ ਹੋ ਰਿਹਾ ਹੈਗਾ। ਮਤਲਬ ਉਦੋਂ ਬਾਅਦ ਜ਼ਿਲ੍ਹੇ ਦਾ ਅਧਿਕਾਰੀ ਕੋਈ ਪ੍ਰਸ਼ਾਸਨ ਦਾ ਸਿਵਲ ਦਾ ਜਿਹੜਾ ਵੀ ਆ ਕੇ ਸਾਨੂੰ ਕੋਈ ਚੈੱਕ ਦੇਊਗਾ, ਵਿਸ਼ਵਾਸ ਦਿਵਾਊਗਾ, ਉਦੋਂ ਬਾਅਦ ਅਸੀਂ ਮਤਲਬ ਕਿ ਅੰਤਿਮ ਸੰਸਕਾਰ ਕਰਾਂਗੇ।
ਇੱਕ ਵੱਡਾ ਰਿਐਕਸ਼ਨ ਇਹ ਆ ਰਿਹਾ ਹੈਗਾ ਕਿ ਇਹ ਮਾਮਲੇ ਨੂੰ ਜਾਤੀਵਾਦੀ ਰੰਗ ਦਿੱਤਾ ਜਾ ਰਿਹਾ, ਜਾਤੀਵਾਦੀ ਮਾਮਲਾ ਨਹੀਂ ਸੀਗਾ। ਤੁਹਾਡੇ ਤੇ ਵੀ ਸਵਾਲ ਉੱਠ ਰਹੇ ਨੇ ਕਿ ਜਥੇਬੰਦੀਆਂ ਜਾਣਬੁੱਝ ਕੇ ਇਸ ਮਸਲੇ ਨੂੰ ਜਾਤੀਵਾਦੀ ਰੰਗ ਦੇ ਰਹੀਆਂ ਨੇ। ਇਹ ਗੱਲ ਹੈਗੀ ਆ ਔਰ ਇਹ 'ਚ ਕੀ ਫੈਕਟ ਹੈਗਾ?
ਇਹ 'ਚ ਕੋਈ ਵੀ ਦੋ ਰਹਿਮਾ ਨਹੀਂ ਜੀ। ਅੱਜ ਜੇ ਤੁਸੀਂ ਇਕੱਲਾ ਘਰਾਂਗੜੀ ਦਾ ਮਾਮਲਾ ਨਹੀਂ, ਪੂਰੇ ਪੰਜਾਬ ਦੇ ਉੱਤੇ ਝਾਤੀ ਮਾਰ ਕੇ ਦੇਖੋ, ਮਤਲਬ ਇਹ ਤਾਂ ਇੱਕ ਜੋੜਿਆ ਜਾ ਰਿਹਾ ਵੀ ਨੌਜਵਾਨ ਗੈਂਗ ਦੇ ਵਿੱਚ ਸ਼ਾਮਲ ਸੀ, ਇਹ ਵੀ ਗੁੰਡਾਗਰਦੀ ਕਰਦਾ ਸੀ। ਮੈਂ ਲੋਕਾਂ ਨੂੰ ਪੁੱਛਣਾ ਚਾਹੁੰਦਾ, ਅੰਮ੍ਰਿਤਸਰ ਦੇ ਵਿੱਚ ਇੱਕ ਦਲਿਤ ਥਾਣੇਦਾਰ ਸੀ ਜਿਹੜੀ ਆਪਦੀ ਧੀ ਦੀ ਮਤਲਬ ਕਿ ਇੱਜ਼ਤ ਨੂੰ ਬਚਾਉਣ ਵਾਸਤੇ ਹਿੰਮਤ ਕਰਦਾ ਸੀ। ਮਤਲਬ ਉਹਦੇ ਵੀ ਮਤਲਬ ਕਿ ਜੇ ਗੋਲੀ ਮਾਰੀ ਹੈ, ਉਹ ਇਸ ਕਰਕੇ ਮਾਰੀ ਹੈ ਵੀ ਇਹ ਮਤਲਬ ਕਿ ਜਿਹੜੇ ਨਿੱਕੀ ਸੁੱਕੀ ਜਾਤ ਚੋਂ ਮਤਲਬ ਕਿ ਅਫਸਰ ਬਣ ਕੇ ਸਾਨੂੰ ਅੱਖਾਂ ਦਿਖਾਉਂਦੇ ਨੇ, ਸਾਨੂੰ ਰੋਕਦੇ ਨੇ, ਇਹ ਅੱਜ ਮਤਲਬ ਕਿ ਸਾਡੇ ਬਰਾਬਰ ਕਿਵੇਂ ਖੜੇ ਹੋ ਸਕਦੇ ਨੇ, ਇਹਨਾਂ ਨੂੰ ਦਬਾ ਕੇ ਰੱਖੋ। ਔਰ ਸੁਖਚੈਨ ਦੇ ਉੱਤੇ ਵੀ ਜਿਹੜਾ ਹਮਲਾ, ਇਹ ਇਕੱਲਾ ਦੋ ਨੌਜਵਾਨਾਂ ਦੀ ਲੜਾਈ ਨਹੀਂ ਜਾਂ ਦੋ ਗੈਂਗਾਂ ਦੀ ਲੜਾਈ ਨਹੀਂ, ਇਹ ਇੱਕ ਜਮਾਤ ਨੂੰ ਸਬਕ ਸਿਖਾਉਣ ਲਈ ਮਤਲਬ ਕਿ ਉਹਨਾਂ ਨੇ ਇਸ ਕਿਸਮ ਦਾ ਬਰਬਰ ਮਤਲਬ ਕਿ ਜ਼ਬਰ ਕੀਤਾ। ਮੈਂ ਕਹਿੰਦਾ ਲੱਕੜ ਨੂੰ ਪਾੜਨਾ ਹੋਵੇ, ਜਦੋਂ ਵੀ ਕੋਈ ਲੱਕੜ ਨੂੰ ਪਾੜਦਾ, ਲੱਕੜ ਨੂੰ ਪਾੜਨ ਵਾਸਤੇ ਵੀ ਇੱਕ ਜਗ੍ਹਾ ਟੱਕ ਮਾਰਦਾ ਬੰਦਾ, ਪਰ ਉਹਨਾਂ ਨੇ ਲੱਕੜ ਨੂੰ ਵੀ ਟਪਾ ਦਿੱਤਾ ਗਿਆ। ਉਹ ਇਹੀ ਹੈ ਕਿ ਮਤਲਬ ਕਿ ਦਲਿਤਾਂ ਨੂੰ ਸਬਕ ਸਿਖਾਓ ਵੀ ਤਕੜਿਆਂ ਦੇ ਮੂਹਰੇ ਜੇ ਬੋਲੋਗੇ, ਇਸ ਢੰਗ ਨਾਲ ਤੁਹਾਨੂੰ ਕੱਟ ਕੇ ਸਿੱਟ ਦਿੱਤਾ ਜਾਊਗਾ, ਤੁਹਾਡੇ ਅੰਗ ਨਹੀਂ ਦਿੱਤੇ ਜਾਣਗੇ, ਤੁਹਾਨੂੰ ਥਾਣੇ ਕਚਹਿਰੀਆਂ ਦੇ ਵਿੱਚ ਸੁਣਵਾਈ ਨਹੀਂ ਹੋਣ ਦਿੱਤੀ ਜਾਊਗੀ, ਤੇ ਤੁਸੀਂ ਜੇ ਗਾਹਾਂ ਨੂੰ ਬੋਲੋਗੇ ਤੁਹਾਡੇ ਨਾਲ ਇਹੀ ਸਲੂਕ ਹੋਊਗਾ। ਤੇ ਅਸੀਂ ਮਜ਼ਦੂਰ ਮੁਕਤੀ ਮੋਰਚੇ ਵੱਲੋਂ, CPIML ਵੱਲੋਂ ਤੇ ਹੋਰ ਭਰਾਤਰੀ ਜਥੇਬੰਦੀਆਂ ਵੱਲੋਂ ਇਹ ਚੈਲੰਜ ਕਬੂਲਿਆ ਔਰ ਇਹਦਾ ਜਵਾਬ ਦਿੱਤਾ, ਪ੍ਰਸ਼ਾਸਨ ਤੇ ਦਬਾਅ ਬਣਾਇਆ। ਜਦੋਂ ਦਬਾਅ ਬਣਦਾ ਤਾਂ ਤੁਸੀਂ ਦੇਖੋਗੇ ਦੂਸਰੇ ਦਿਨ ਹੀ ਲੱਤ ਵੀ ਮਿਲ ਜਾਂਦੀ ਹੈ।
ਪਹਿਲਾਂ ਜਿਹੜਾ ਪ੍ਰਸ਼ਾਸਨ ਉਹੀ ਚੰਨਣ ਸਿੰਘ ਥਾਣੇਦਾਰ ਕਹਿੰਦਾ ਸੀ ਪਤਾ ਨਹੀਂ ਕਿੱਥੇ ਲੈ ਗਏ, ਪਤਾ ਨਹੀਂ ਕਿੱਥੇ ਚਲੇ ਗਏ ਦੋਸ਼ੀ। ਜਦੋਂ ਜਨਤਾ ਦਾ ਦਬਾਅ ਬਣ ਜਾਂਦਾ, ਅੰਦੋਲਨ ਖੜਾ ਹੋ ਜਾਂਦਾ, ਪ੍ਰੈਸ ਦਾ ਸਾਥ ਮਿਲਿਆ, ਇਹ ਮੁੱਦਾ ਉੱਠਿਆ ਵੀ ਮਤਲਬ ਕਿ ਦਲਿਤਾਂ ਦੇ ਉੱਤੇ ਹਮਲਾ ਹੋ ਰਿਹਾ, ਤਾਂ ਪ੍ਰਸ਼ਾਸਨ ਨੂੰ ਵੀ ਮਜਬੂਰ ਹੋਣਾ ਪਿਆ ਵੀ ਮਤਲਬ
ਹੋਰ ਸੰਘਰਸ਼ ਵੀ ਲੜਦੇ ਹੋਗੇ, ਮਾਲਵੇ ਦੇ ਅੰਦਰ ਇਹ ਕਿੱਡਾ ਕੁ ਫੈਕਟਰ ਆਗਾ, ਜਿਹੜਾ ਕਾਸਟ ਫੈਕਟਰ ਆਗਾ, ਉਹ ਕਿੰਨਾ ਕੁ ਵੱਡਾ ਫੈਕਟਰ ਆ? ਜੇ ਅਸੀਂ ਇਸ ਘਟਨਾ ਨੂੰ ਛੱਡ ਵੀ ਦਈਏ, ਵਾਕਈ ਮਾਲਵੇ ਦੇ ਅੰਦਰ ਕਾਸਟ ਦਾ ਜਿਹੜਾ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ, ਕਾਸਟ ਨੂੰ ਲੈ ਕੇ ਇਸ ਤਰ੍ਹਾਂ ਦੀ ਇੱਕ ਨਫ਼ਰਤ ਹੈ ਸਮਾਜ 'ਚ?
ਜ਼ਰੂਰ ਹੈਗੀ ਹੈ ਜੀ ਨਫ਼ਰਤ ਦਲਿਤਾਂ ਪ੍ਰਤੀ, ਗਰੀਬਾਂ ਪ੍ਰਤੀ, ਖਾਸ ਤੌਰ ਤੇ ਮੈਂ ਕਹੂੰਗਾ ਕਿ ਜਿਹੜੇ ਅਨੁਸੂਚਿਤ ਜਾਤੀ ਦੇ ਲੋਕ ਆ ਅਸੀਂ, ਜਿਹਨੂੰ ਦਲਿਤ ਕਿਹਾ ਜਾਂਦਾ, ਸਾਡੇ ਪ੍ਰਤੀ ਉੱਚ ਜਾਤੀਆਂ ਦੀ ਨਫ਼ਰਤ ਇੰਨੀ ਹੈ, ਜੇ ਪਿੰਡ ਦੇ ਅੰਦਰ ਦਿਹਾੜੀ ਵੀ ਅਸੀਂ ਪੂਰੀ ਮੰਗ ਲਈਏ ਖੇਤ 'ਚ ਕੰਮ ਕਰਨ ਦੀ, ਤਾਂ ਨਾਲ ਦੀ ਨਾਲ ਮਤਲਬ ਕਿ ਦੂਸਰੇ ਦਿਨ ਸਪੀਕਰ ਦੇ ਵਿੱਚੋਂ ਅਨਾਉਂਸਮੈਂਟ ਹੋ ਜਾਂਦੀ ਹੈ ਵੀ ਇਹਨਾਂ ਦਾ ਬਾਈਕਾਟ ਕਰੋ ਦਲਿਤਾਂ ਦਾ, ਇਹ ਦਿਹਾੜੀ ਵੱਧ ਮੰਗਦੇ ਨੇ। ਜੇ ਅਸੀਂ ਪਲਾਟ ਮੰਗਦੇ ਹਾਂ, ਜਿਹੜਾ ਸਰਕਾਰ ਨੇ ਮਤਲਬ ਕਿ ਵਾਅਦਾ ਕੀਤਾ, ਵੋਟਾਂ ਲੈਤੀਆਂ ਨੇ ਦਲਿਤਾਂ ਤੋਂ ਵੀ 5-5 ਮਰਲਿਆਂ ਦੇ ਪਲਾਟ ਦੇਵਾਂਗੇ, ਅਸੀਂ ਜੋ ਪਲਾਟ ਵੀ ਮੰਗਦੇ ਹਾਂ ਤਾਂ ਤੁਹਾਡੇ ਸਾਹਮਣੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਝਲੂਰ ਦੇ ਵਿੱਚ ਇੰਨਾ ਜ਼ਬਰ ਹੋਇਆ, ਘਰ ਢਾਹ ਦਿੱਤੇ ਗਏ ਨੇ। 80 ਸਾਲ ਦੀ ਬਜ਼ੁਰਗ ਔਰਤ ਨਹੀਂ ਬਖਸ਼ੀ, ਉਹਨੂੰ ਮੰਜੇ ਤੇ ਪਏ ਦੀ ਉਹਦੀ ਲੱਤ ਤੋੜ ਦਿੱਤੀ ਗਈ ਹੈ ਤੇ ਉਹ ਅੱਜ ਪੀਜੀਆਈ ਦੇ ਵਿੱਚ ਉਹਦੀ ਲੱਤ ਕੱਟਣੀ ਪਈ ਉਹਦੀ ਜਾਨ ਬਚਾਉਣ ਵਾਸਤੇ। ਇਹ ਸਾਰੇ ਦਾ ਸਾਰਾ ਮਤਲਬ ਕਿ ਜਾਤੀਵਾਦੀ ਜਿਹੜਾ ਮਤਲਬ ਕਿ ਨਫ਼ਰਤ ਹੈ ਦਲਿਤਾਂ ਪ੍ਰਤੀ, ਇਹ ਸਾਰੀਆਂ ਉਹਦੀਆਂ ਨਿਸ਼ਾਨੀਆਂ ਨੇ।
ਇੱਥੇ ਕਾਫੀ ਸਿੱਖੀਜ਼ਮ ਦਾ ਬਹੁਤ ਵੱਡਾ ਇੱਕ ਰੋਲ ਰਿਹਾ ਧਰਮ ਦਾ, ਉਹਦੇ ਚ ਵਾਰ-ਵਾਰ ਕਿਹਾ ਗਿਆ ਕਿ ਜਾਤੀਵਾਦ ਨਹੀਂ ਫੈਲਣਾ ਚਾਹੀਦਾ, ਮਾਨਸ ਕੀ ਜਾਤ ਸਭੇ ਏਕੋ ਪਹਿਚਾਨਵੋ ਦਾ ਨਾਅਰਾ ਦਿੱਤਾ ਗਿਆ। ਤੁਸੀਂ ਵੀ ਸਿੱਖ ਧਰਮ ਦੇ ਨਾਲ ਜੁੜੇ ਹੋਏ ਹੋਗੇ, ਕਿਸ ਤਰ੍ਹਾਂ ਲੱਗਦਾਗਾ ਜਦੋਂ ਫਿਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ? ਤੁਸੀਂ ਕਹਿ ਰਹੇ ਹੋਗੇ ਕਿ ਸਪੈਸੀਫਿਕ ਇਹ ਕਾਸਟ ਵੀ ਇਹਦੇ ਚ ਐਂਗਲ ਸੀ, ਹਾਲਾਂਕਿ ਨਿੱਜੀ ਰੰਜਿਸ਼ ਵੀ ਸੀ, ਪਰ ਕਾਸਟ ਜਾਤ ਵੀ ਇਹਦੇ ਚ ਮਸਲਾ ਸੀਗਾ।
ਨਹੀਂ, ਮੈਂ ਸਮਝ ਨਹੀਂ ਸਕਿਆ ਕੋਈ।
ਮੈਂ ਕਹਿ ਰਿਹਾ ਕਿ ਤੁਹਾਨੂੰ ਕਿਵੇਂ ਲੱਗਦਾ ਜਦੋਂ ਇਸ ਤਰ੍ਹਾਂ ਪਿੰਡ ਦੇ ਅੰਦਰ ਹੁੰਦਾ ਤੁਹਾਡੇ ਨਾਲ, ਤੁਹਾਨੂੰ ਲੱਗਦਾਗਾ ਕਿ ਜਾਤ ਦੇ ਆਧਾਰ ਦੇ ਉੱਤੇ ਹੋਇਆ ਇਹ?
ਹਾਂ ਜੀ, ਹਾਂ ਜੀ, ਹਾਂ, ਯਾਦ ਦੇ ਉੱਤੇ ਆ। ਇਹ ਜਿਹੜਾ ਮੇਰਾ ਬੱਚਾ ਸੀ ਨਾ, ਥੋੜਾ ਸਿਰ ਚੱਕਦਾ ਸੀਗਾ। ਜਿਹੜੇ ਵੱਡੇ ਲੋਕ ਹਨ ਜਾਂ ਸਾਡਾ ਗਰੀਬੀ ਜਾਤੀ ਦਾ ਲੋਕ ਆ, ਜੇ ਮਾੜਾ ਸਿਰ ਚੱਕਦਾ ਹੋਵੇ ਉਹਨੂੰ ਕਹਿੰਦੇ ਨੇ ਵੀ ਇਹ ਸਿਰ ਚੱਕਦਾ, ਕੱਲ ਨੂੰ ਇਹ ਸਿਰ ਨਾ ਚੱਕ ਜੇ, ਇਹਨੂੰ ਸਾਲਾ ਵੱਢ ਦੋ ਬਸ। ਸਾਡੇ ਪਿੰਡਾਂ ਦੇ ਵਿੱਚ ਗੱਲ ਇਹ ਆ, ਜੇ ਕੋਈ ਸਾਡਾ ਗਰੀਬੀ ਜਾਤੀ ਦਾ ਬੱਚਾ ਸਿਰ ਚੱਕਦਾਗਾ, ਉਹਨੂੰ ਬਸ ਇਸੇ ਤਰ੍ਹਾਂ ਹੀ ਕਰ ਦਿੰਦੇ ਨੇ, ਫਿਰ ਕੱਲ ਨੂੰ ਹੋਰ ਨਾ ਕੋਈ ਸਿਰ ਚੱਕ ਜੇ। ਅਣਖੀ ਸੀ, ਥੋੜਾ ਜਿਹਾ ਸਿਰ ਚੱਕਦਾ ਸੀਗਾ।
ਜਿਹੜਾ ਇਹ ਕਿਹਾ ਜਾਂਦਾ ਕਿ ਉਹ ਬਦਮਾਸ਼ ਸੀ, ਗੁੰਡਾ ਸੀ, ਸਮਗਲਰ ਸੀ।
ਨਹੀਂ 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 ਨਹੀਂ, ਇਹ ਗੱਲ ਨਹੀਂ ਸੀ। ਸੱਚ ਤੇ ਲੜਨ ਵਾਲਾ ਬੰਦਾ ਸੀਗਾ, ਇੱਜ਼ਤ ਤੇ ਸੱਚ ਤੇ। ਪਰ ਗੁੰਡਾ ਤਾਂ ਇਹ ਹੁਣ ਪਿੰਡ ਵਾਲੇ ਕਹਿੰਦੇ ਨੇ ਗੁੰਡਾ ਸੀਗਾ, ਸੱਚ ਤੇ ਤੇ ਇੱਜ਼ਤ ਤੇ। ਜ਼ਿਮੀਦਾਰ ਕਹਿ ਰਹੇ, ਜ਼ਿਮੀਦਾਰ ਤਾਂ ਸਾਨੂੰ ਹਜੇ ਵੀ ਐਂ ਕਹਿੰਦੇ ਆ, ਇਹਨੂੰ ਟਰਾਲੀਆਂ ਨਾ ਦਿਓ ਕਹਿੰਦੇ ਉੱਥੇ ਬੰਦੇ ਬਚਾਉਣ ਵਾਸਤੇ।
ਟਰਾਲੀਆਂ ਨਾ ਦਿਓ ਕਹਿੰਦੇ ਉਹਨਾਂ ਨੂੰ, ਟਰਾਲੀਆਂ ਬੱਤੇ ਲਿਆਉਣੇ ਅਸੀਂ। ਪੱਤਰਕਾਰਾਂ ਨੂੰ ਗਾਲਾਂ ਕੱਢੀਆਂ ਹੋਈਆਂ ਨਾ, ਪੁੱਛ ਲਓ ਜਾ ਕੇ, ਤੁਹਾਡੇ ਪੱਤਰਕਾਰਾਂ ਨੂੰ ਨਹੀਂ ਗਾਲਾਂ ਕੱਢੀਆਂ? ਕੱਲ੍ਹ ਤੜਕੇ ਪੱਤਰਕਾਰਾਂ ਨੂੰ ਗਾਲਾਂ ਕੱਢੀਆਂ ਹੋਈਆਂ ਨਾ। ਤੇ ਅਸੀਂ ਇਹ ਗੱਲ ਦੀ ਝੂਠ 1% ਵੀ ਨਹੀਂ ਮਾਰਾ ਹੋ ਸਕਦਾ ਜੇ ਆਖੋ ਝੂਠ ਮਾਰਦੇ ਆ ਇਹ। ਤੇ ਪਰ ਸਾਡੇ ਜਿਹੜਾ ਪਿੰਡ ਦਾ ਪ੍ਰਭਾਵ ਨਾ, ਸਾਡੇ ਪਿੰਡ ਦਾ ਪ੍ਰਭਾਵ ਇਹੀ ਆ ਪਿੰਡਾਂ ਦੇ ਵਿੱਚ ਵੀ ਜੇ ਕੋਈ ਗਰੀਬ ਦਾ ਬੱਚਾ ਸਿਰ ਚੱਕਦਾਗਾ, ਉਹਨੂੰ ਨੀਚੇ ਕਰ ਦਿਓ ਬਸ, ਸੱਚ ਦੀ ਗੱਲ ਨਹੀਂ ਕਰਨ ਦੇ। ਬਸ ਆਹੀ ਸੱਚ ਦੀ ਗੱਲ ਕਰਦਾ ਸੀਗਾ ਉਹ, ਸੱਚ ਦੀ ਤੇ ਇੱਜ਼ਤ ਤੇ ਮਰਨ ਵਾਲਾ ਬੰਦਾ ਸੀਗਾ,
ਗਲਤ ਕੰਮ ਨਹੀਂ ਸੀ ਹੋਣਾ।
ਗਲਤ ਕੰਮ ਨਹੀਂ ਹੋਣ ਦਾ ਸੀਗਾ।
ਸੋ ਇਹ ਆ ਪਰਿਵਾਰ ਸੁਖਚੈਨ ਸਿੰਘ ਪਾਲੀ ਦਾ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਸਮਝੌਤਾ ਹੋ ਚੁੱਕਿਆ, ਕੰਪਰੋਮਾਈਜ਼ ਹੋ ਚੁੱਕਿਆ, 10 ਲੱਖ ਰੁਪਇਆ ਸਰਕਾਰ ਦੇਗੀ, ਇੱਕ ਸਰਕਾਰੀ ਨੌਕਰੀ ਪਰਿਵਾਰ ਦੇ ਅੰਦਰ ਰਿਕਮੈਂਡ ਹੋਊਗੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ। ਪੋਸਟਮਾਰਟਮ ਹੋ ਰਿਹਾ, ਅੱਜ ਅੰਤਿਮ ਸੰਸਕਾਰ ਹੋਏਗਾ। ਜਿਹੜਾ ਇਹ ਵਾਰ-ਵਾਰ ਸਵਾਲ ਉੱਠ ਰਿਹਾ ਹੈਗਾ ਕਿ ਇਹ ਮਾਮਲਾ ਜਾਤੀਵਾਦੀ ਹੈ ਜਾਂ ਨਹੀਂ ਹੈ, ਕਿ ਇਸ ਹਿੰਸਾ ਦੇ ਅੰਦਰ ਜਿਹੜੀ ਹਿੰਸਾ ਹੋਈ ਹੈ ਕਿ ਇਹਦੇ 'ਚ ਜਾਤ ਦਾ ਸਵਾਲ ਸ਼ਾਮਲ ਹੈਗਾ ਜਾਂ ਨਹੀਂ ਹੈਗਾ, ਇਹਦੇ ਤੇ ਇੱਕ ਵੱਡੀ ਬਹਿਸ ਪੰਜਾਬ 'ਚ ਹੋ ਰਹੀ ਹੈ ਕਿ ਇਹ ਘਟਨਾ ਦੇ ਅੰਦਰ ਜਾਤੀਵਾਦੀ ਐਂਗਲ ਨਹੀਂ ਦੇਣਾ ਚਾਹੀਦਾ, ਇਹ ਘਟਨਾ ਜਾਤੀਵਾਦੀ ਘਟਨਾ ਨਹੀਂ ਹੈ। ਪਰ ਪਰਿਵਾਰ ਦਾ ਤੇ ਇਸ ਮੂਵਮੈਂਟ ਨੂੰ ਲੜਨ ਵਾਲੇ, ਇਸ ਸੰਘਰਸ਼ ਨੂੰ ਲੜਨ ਵਾਲੇ ਲੋਕਾਂ ਦਾ ਕਹਿਣਾ ਹੈਗਾ ਕਿ ਜੇ ਇੰਨੀ ਦਰਿੰਦਗੀ ਦੇ ਨਾਲ, ਇੰਨੀ ਹੈਵਾਨੀਅਤ ਦੇ ਨਾਲ ਇਹ ਕਤਲ ਕੀਤਾ ਗਿਆ ਤਾਂ ਹੀ ਕੀਤਾ ਗਿਆ ਕਿਉਂਕਿ ਪੀੜਤ ਇੱਕ ਵਿਸ਼ੇਸ਼ ਜਾਤ ਨਾਲ ਸੰਬੰਧ ਰੱਖਦਾ ਸੀ। ਅਗਰ ਉਹ ਵਿਸ਼ੇਸ਼ ਜਾਤ ਨਾਲ ਸੰਬੰਧ ਨਾ ਰੱਖਦਾ ਹੁੰਦਾ ਤਾਂ ਸ਼ਾਇਦ ਇੰਨੀ ਦਰਿੰਦਗੀ ਦੇ ਨਾਲ ਇਹ ਕਤਲ ਨਾ ਹੁੰਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mansa.